ਹਿੰਮਤ ਵਾਲੀ ਕੁੜੀ। ਹਾਂਜੀ ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਇੱਕ ਪਿੰਡ ਵਿੱਚ ਹਰਪ੍ਰੀਤ ਨਾਮ ਦੀ ਕੁੜੀ ਰਹਿੰਦੀ ਸੀ। ਉਸਦੇ ਪਿੰਡ ਵਿੱਚ ਪੜ੍ਹਾਈ ਨੂੰ ਇੰਨਾ ਮਹੱਤਵ ਨਹੀਂ ਦਿੱਤਾ ਜਾਂਦਾ ਸੀ। ਪੜ੍ਹਾਈ ਨੂੰ ਤਾਂ ਮਹੱਤਵ ਦਿੱਤਾ ਜਾਂਦਾ ਸੀ, ਪਰ ਸਿਰਫ ਮੁੰਡਿਆਂ ਲਈ। ਉੱਥੇ ਕੁੜੀਆਂ ਲਈ ਇੰਨਾ ਪੜ੍ਹਾਈ ਨੂੰ ਮਹੱਤਵ ਨਹੀਂ ਦਿੱਤਾ ਜਾਂਦਾ। ਪਰ ਹਰਪ੍ਰੀਤ ਦਾ ਸੁਪਨਾ ਸੀ ਕਿ ਉਹ ਵੱਡੀ ਹੋ ਕੇ ਪੜ੍ਹ ਲਿਖ ਕੇ ਇੱਕ ਚੰਗੀ ਡਾਕਟਰ ਬਣੇ। ਪਰੰਤੂ ਮਾਪਿਆਂ ਦੇ ਸਹਿਯੋਗ ਨਾਲ ਉਸਨੇ ਪਿੰਡ ਦੀਆਂ ਰੁਕਾਵਟਾਂ ਨੂੰ ਅਣਡਿੱਠਾ ਕਰਕੇ ਆਪਣੀ ਪੜ੍ਹਾਈ ਜਾਰੀ ਰੱਖੀ। ਲੋਕਾਂ ਦੀਆਂ ਗੱਲਾਂ, ਆਰਥਿਕ ਤੰਗੀਆਂ ਅਤੇ ਲੰਬਾ ਸਫ਼ਰ, ਸਭ ਕੁਝ ਸਹਿੰਦਿਆਂ ਉਸ ਨੂੰ ਅੰਤ ਵਿੱਚ ਮੈਡੀਕਲ ਕਾਲਜ ਵਿੱਚ ਦਾਖਲਾ ਮਿਲ ਹੀ ਗਿਆ। ਤੇ ਅੱਜ ਉਹ ਆਪਣੇ ਪਿੰਡ ਵਿੱਚ ਪਹਿਲੀ ਮਹਿਲਾ ਡਾਕਟਰ ਹੈ, ਜੋ ਗਰੀਬਾਂ ਦਾ ਮੁਫਤ ਇਲਾਜ ਕਰਦੀ ਹੈ। ਹਾਂਜੀ ਦੋਸਤੋ, ਇਸ ਕਹਾਣੀ ਰਾਹੀਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਇਰਾਦੇ ਮਜ਼ਬੂਤ ਹੋਣ ਤਾਂ ਸਮਾਜ ਦੀਆਂ ਰੁਕਾਵਟਾਂ ਵੀ ਇਨਸਾਨ ਨੂੰ ਨਹੀਂ ਰੋਕ ਸਕਦੀਆਂ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ Facebook ਦੇ ਪੇਜ ਨੂੰ ਫੋਲੋ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ।